ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਹੈਗਾ ਆ ਪਹਿਲਾ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਤੇ ਗੁਰੂ ਰਾਮਦਾਸ ਜੀ ਦੇ ਵੀ ਅਸੀਂ ਜਾਂਦੇ ਆ ਦਰਸ਼ਨ ਮੇਲੇ ਕਰਨ। ਤੇ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਸਾਰੀਆਂ ਬੱਸਾਂ ਬਾਬਾ ਨੌਧ ਸਿੰਘ ਜੀ ਗੁਰਦੁਆਰੇ ਦੇ ਵਿੱਚ ਰੁਕਦੀਆਂ ਨੇ ਤੇ ਉੱਥੇ ਸੰਗਤਾਂ ਫਿਰ ਆਪਣਾ ਲੰਗਰ ਪਾਣੀ ਛਕਦੀਆਂ ਨੇ, ਮੱਥਾ ਟੇਕਦੀਆਂ ਨੇ। ਕਈਆਂ ਨੇ ਘਰਾਂ ਦੇ ਵਿੱਚੋਂ ਆਪਣਾ ਖੀਰ ਦੁੱਧ ਬਣਾ ਕੇ ਲਿਆਂਦਾ ਹੁੰਦਾ ਹੈ, ਉਹ ਚੜਾਉਂਦੀਆਂ ਨੇ ਤੇ ਦਸ ਤੋਂ ਪੰਦਰਾਂ ਮਿੰਟ ਬੱਸਾਂ ਜਿਹੜੀਆਂ ਉਹ ਰੁਕਦੀਆਂ ਨੇ ਤੇ ਲੰਗਰ ਪਾਣੀ ਛਕਾ ਕੇ ਸੰਗਤਾਂ ਨੂੰ ਫਿਰ ਉਹ ਅੱਗੇ ਦਰਬਾਰ ਸਾਹਿਬ ਜਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਨੂੰ ਚਾਲੇ ਪਾਉਂਦੀਆਂ ਨੇ। ਇੱਥੇ ਰੁਕਣ ਦਾ ਸਿਰਫ ਇਹੀ ਕਾਰਨ ਆ ਕਿ ਬਾਬਾ ਨੌਧ ਸਿੰਘ ਜੀ ਦਾ ਜਿਹੜਾ ਦੁਆਰ ਆ ਉਹ ਪਹਿਲਾਂ ਆਉਂਦਾ ਆ ਉਹਨਾਂ ਦੋਨਾਂ ਗੁਰਦੁਆਰਿਆਂ ਤੋਂ, ਤੇ ਇਸ ਗੁਰਦੁਆਰੇ ਦੀ ਵੀ ਬਹੁਤ ਜ਼ਿਆਦਾ ਮਾਨਤਾ ਆ। ਸੰਗਤਾਂ ਮਤਲਬ ਦਿਲ ਤੋਂ ਇੱਥੇ ਵੀ ਸੇਵਾ ਕਰਦੀਆਂ ਨੇ ਤੇ ਮੱਥਾ ਟੇਕਦੀਆਂ ਨੇ। ਤੇ ਬਾਬਾ ਨੌਧ ਸਿੰਘ ਜੀ ਦੇ ਗੁਰਦੁਆਰੇ ਤੋਂ ਬਾਅਦ ਜਿਹੜੀਆਂ ਬੱਸਾਂ ਆ ਉਹ ਦਸ ਪੰਦਰਾਂ ਮਿੰਟ ਦੇ ਰਸਤੇ ਤੋਂ ਦੂਰ ਹੀ ਖਲੋ ਜਾਂਦੀਆਂ ਨੇ, ਕਿਉਂਕਿ ਅੱਗੇ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਹੈ ਤੇ ਜਿਹੜੀਆਂ ਬੱਸਾਂ ਆ ਉਹ ਅੱਗੇ ਜਿਹੜੀ ਪੰਜਾਬ ਪੁਲਿਸ ਨੇ, ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ ਅੱਗੇ ਤੁਸੀਂ ਬੱਸਾਂ ਨਾ ਲੈ ਕੇ ਆਓ, ਕਿਉਂਕਿ ਸਾਰਾ ਜਿਹੜੇ ਟੈਂਟ ਲੱਗੇ ਹੁੰਦੇ ਨੇ ਤੇ ਫਿਰ ਸੰਗਤ ਨੂੰ ਮਤਲਬ ਨਿਕਲਣਾ, ਆਉਣਾ ਜਾਣਾ ਤੇ ਜਾਂ ਫਿਰ ਜਿਹੜੇ ਉੱਥੇ ਵਹੀਕਲ ਹੁੰਦੇ ਨੇ ਉਹਨਾਂ ਦਾ ਆਉਣਾ ਜਾਣਾ ਔਖਾ ਹੋ ਜਾਂਦਾ ਹੈ ਤੇ ਫਿਰ ਉੱਥੋਂ ਸਾਰੇ ਜਾਣੇ ਤੁਰ ਕੇ ਆਉਂਦੇ ਨੇ। ਅੰਮ੍ਰਿਤਸਰ ਸਿਫਤੀ ਦਾ ਘਰ ਲਿਖਿਆ ਹੋਇਆ ਬਹੁਤ ਸੋਹਣਾ ਸਟਾਰਟਿੰਗ ਦੇ ਵਿੱਚ, ਜਿੱਥੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਨੂੰ ਐਂਟਰ ਕਰਦੇ ਹਾਂ ਤੇ ਜਾਂ ਫਿਰ ਪਿਛਲੀ ਸਾਈਡ ਥਾਣੀ ਅਗਰ ਦਰਬਾਰ ਸਾਹਿਬ ਨੂੰ ਜਾਣਾ ਆ ਤੇ ਉਸ ਜਗ੍ਹਾ ਦੇ ਉੱਪਰ ਇਹ ਗੇਟ ਬਣਿਆ ਤੁਹਾਨੂੰ ਦਿਖ ਰਿਹਾ ਹੈ, ਇੱਥੋਂ ਆਪਾਂ ਅੰਦਰ ਨੂੰ ਐਂਟਰੀ ਕਰਦੇ ਹਾਂ। ਗੁਰੂ ਰਾਮਦਾਸ ਜੀ ਦੇ ਦੁਆਰ ਤੇ ਜਾਂਦਿਆਂ ਹੀ ਸਾਨੂੰ ਸਭ ਤੋਂ ਪਹਿਲਾਂ ਜੋੜਾ ਘਰ ਦੇ ਵਿੱਚ ਜੋੜਾ ਜਮ੍ਹਾਂ ਕਰਵਾਉਣਾ ਚਾਹੀਦਾ ਹੈ ਤੇ ਬਹੁਤ ਹੀ ਵਧੀਆ ਜਿਹੜਾ ਜੋੜਾ ਘਰ ਉਹ ਬਣਿਆ ਹੋਇਆ ਹੈ, ਨਵੇਂ ਸਟਾਈਲ ਦੇ ਵਿੱਚ ਬਣਾਇਆ ਹੋਇਆ ਆ ਤੇ ਸੰਗਤ ਜਿਹੜੀ ਆ ਬਹੁਤ ਵਧੀਆ ਤਰੀਕੇ ਨਾਲ ਸੇਵਾ ਨਿਭਾਉਂਦੀ ਆ ਇੱਥੇ ਤੇ ਵਾਹਿਗੁਰੂ ਦਾ ਜਿਹੜਾ ਜਾਪ ਆ ਉਹ ਚੱਲਦਾ ਰਹਿੰਦਾ। ਤੇ ਗੁਰੂ ਰਾਮਦਾਸ ਜੀ ਦਾ ਘਰ ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ ਦੇਖਣ ਦੇ ਵਿੱਚ, ਕਿਉਂਕਿ ਉੱਪਰ ਬਾਰਿਸ਼ ਦਾ ਨਜ਼ਾਰਾ ਖੂਬ ਸੀਗਾ। ਸੰਗਤਾਂ ਜਿਹੜੀਆਂ ਆ ਉਹ ਆ ਰਹੀਆਂ ਸੀ ਤੇ ਜਾ ਰਹੀਆਂ ਸੀ, ਦਰਸ਼ਨ ਦੀਦਾਰੇ ਕਰ ਰਹੀਆਂ ਸੀ ਤੇ ਹੁੰਮ ਹੁਮਾ ਕੇ ਇਕੱਠ ਅਜੇ ਸ਼ੁਰੂ ਹੋਣਾ ਆ, ਕਿਉਂਕਿ ਅਜੇ ਮਾਰਨਿੰਗ ਆ ਤੇ ਬਾਰਿਸ਼ ਵੀ ਕਾਫੀ ਤੇਜ਼ ਸੀਗੀ, ਤਾਂ ਕਰਕੇ ਸੰਗਤਾਂ ਦਾ ਜਿਹੜਾ ਇਕੱਠ ਤਾਂ ਹੈਗਾ ਆ ਬਟ ਅਜੇ ਘੱਟ ਦੇਖਣ ਨੂੰ ਮਿਲ ਰਿਹਾ ਆ। ਕੁਛ ਕੁ ਟਾਈਮ ਤੱਕ ਇਕੱਠ ਪ੍ਰੋਪਰ ਤੁਹਾਨੂੰ ਦੇਖਣ ਨੂੰ ਮਿਲੂਗਾ ਨੈਕਸਟ ਵੀਡੀਓ ਤੱਕ। ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਦੁੱਖ ਭੰਜਨ ਬੇਰੀ ਸਾਹਿਬ ਦੇ ਥੱਲੇ ਇਸ਼ਨਾਨ ਕਰਦੇ ਸੀਗੇ, ਕਿਉਂਕਿ ਸਾਡੀ ਵੀ ਇੱਕ ਮਨੋਂ ਸੁੱਖਨਾ ਸੀ ਕਿ ਅਸੀਂ ਪੰਜ ਇਸ਼ਨਾਨਾਂ ਜਿਹੜੀਆਂ ਪੂਰੀਆਂ ਕਰਨੀਆਂ ਨੇ ਦੁੱਖ ਭੰਜਨ ਬੇਰੀ ਦੇ ਥੱਲੇ। ਤੇ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਪਰਿਕਰਮਾ ਕਰਦੇ ਸੀ ਤੇ ਪਰਿਕਰਮਾ ਲੈਣ ਤੋਂ ਬਾਅਦ ਅਸੀਂ ਪ੍ਰਸ਼ਾਦ ਲੈ ਕੇ ਤੇ ਚਲੇ ਜਾਂਦੇ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਵੱਲ, ਕਿਉਂਕਿ ਚੁਪਹਿਰਾ ਸਾਹਿਬ ਦਾ ਜਿਹੜਾ ਟਾਈਮ ਸੀਗਾ ਉਹ ਬਾਰਾਂ ਵਜੇ ਸਟਾਰਟ ਹੋ ਜਾਂਦਾ ਆ, ਤੇ ਜੇ ਅਸੀਂ ਇੱਥੇ ਅੰਦਰ ਦਰਬਾਰ ਦੇ ਵਿੱਚ ਮੱਥਾ ਟੇਕਦੇ ਤੇ ਸਾਡੇ ਤੋਂ ਬਾਰਾਂ ਵਜੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਨਹੀਂ ਭਰ ਹੁੰਦੀ ਸੀ। ਤੇ ਤਾਂ ਕਰਕੇ ਫਿਰ ਅਸੀਂ ਦੁੱਖ ਭੰਜਨ ਬੇਰੀ ਦੇ ਜਿਹੜਾ ਗ੍ਰੰਥ ਸਾਹਿਬ ਰੱਖਿਆ ਹੋਇਆ, ਉੱਥੇ ਅਸੀਂ ਆਪਣੀ ਅਰਦਾਸ ਬੇਨਤੀ ਕਰਦੇ, ਪਰਿਕਰਮਾ ਕਰਦੇ ਤੇ ਅਸੀਂ ਹਰ ਐਤਵਾਰ ਨੂੰ ਆਪਣਾ ਚਲੇ ਜਾਂਦੇ ਸੀਗੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਵੱਲ। ਤੇ ਅਗਲਾ ਐਤਵਾਰ ਅਸੀਂ ਪਹੁੰਚ ਚੁੱਕੇ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਗਰਮੀ ਦੇ ਵਿੱਚ ਜੋੜਾ ਘਰ ਜਿਹੜਾ ਆ ਉਹ ਸਾਰੇ ਹੀ ਮਤਲਬ ਪ੍ਰੋਪਰ ਬੁੱਕ ਹੋ ਗਏ ਸੀ। ਸੰਗਤਾਂ ਦਾ ਇਕੱਠ ਹੀ ਇੰਨਾ ਜ਼ਿਆਦਾ ਕਿ ਬਿਲਕੁਲ ਵੀ ਜੋੜਾ ਘਰ ਦੇ ਵਿੱਚ ਜਗ੍ਹਾ ਨਹੀਂ ਸੀ। ਤੇ ਤਾਂ ਕਰਕੇ ਫਿਰ ਪ੍ਰਸ਼ਾਸਨ ਜਿਹੜੀ ਆ ਜੋੜੇ ਇਦਾਂ ਜਮ੍ਹਾਂ ਕਰਦੀ ਸੀ ਕਿ ਜਿਹੜੇ ਟੋਕਨ ਆ ਉਹ ਲਿਖੇ ਹੋਏ ਸੀ ਤੇ ਨਾਲ ਅਟੈਚ ਕਰ ਕਰਕੇ ਤੇ ਸੰਗਤਾਂ ਨੂੰ ਦੇਈ ਜਾ ਰਹੇ ਸੀ, ਤੇ ਥੱਲੇ ਹੀ ਮਤਲਬ ਜੋੜਿਆਂ ਦੀਆਂ ਜਿਹੜੀਆਂ ਕਤਾਰਾਂ ਬਣਾਈਆਂ ਜਾ ਰਹੀਆਂ ਸੀ। ਇਸ ਤੋਂ ਬਾਅਦ ਅਸੀਂ ਜੋੜਾ ਜਮ੍ਹਾਂ ਕਰਵਾਉਣ ਤੋਂ ਬਾਅਦ ਲਾਈਨ ਦੇ ਵਿੱਚ ਲੱਗ ਗਏ। ਤੇ ਇੱਥੇ ਸੰਗਤਾਂ ਦਾ ਇਕੱਠ ਤੁਸੀਂ ਦੇਖਣ ਨੂੰ ਦੇਖ ਸਕਦੇ ਹੋ ਕਿ ਹਰ ਰੋਜ਼ ਐਤਵਾਰ ਚਾਰ ਤੋਂ ਪੰਜ ਲੱਖ ਬੰਦੇ ਦਾ ਇਕੱਠ ਜਿਹੜਾ ਉਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਦੇਖਣ ਨੂੰ ਮਿਲਦਾ ਨੇ। ਤੇ ਸੰਗਤਾਂ ਇੰਨੀਆਂ ਉਤਸ਼ਾਹ ਨਾਲ ਆਉਂਦੀਆਂ ਨੇ ਤੇ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਜ਼ਿਆਦਾ ਸੰਗਤਾਂ ਦੀਆਂ ਆਪਾਂ ਮੁਰਾਦਾਂ ਸੁਣੀਦੀਆਂ ਆ, ਜਿਨ੍ਹਾਂ ਦੀ ਕੈਂਸਰ ਦੀ ਬਿਮਾਰੀ ਇੱਥੋਂ ਠੀਕ ਹੋਈ ਆ ਜਾਂ ਜੋ ਵੀ ਮਨੋਕਾਮਨਾ ਆ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਗੁਰਦੁਆਰੇ ਤੋਂ ਮਤਲਬ ਪੂਰੀਆਂ ਹੁੰਦੀਆਂ ਨੇ। ਤੇ ਇਸੇ ਆਸ ਮੁਰਾਦ ਦੇ ਨਾਲ ਮੈਂ ਤੇ ਮੇਰੇ ਹਸਬੈਂਡ ਅਸੀਂ ਦੋਨੇ ਵੀ ਪੰਜ ਚੁਪਹਿਰੇ ਸਾਹਿਬ ਦੇ ਲਈ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਦੇ ਵਿੱਚ ਅਸੀਂ ਸੁੱਖੇ ਸੀ ਤੇ ਅਸੀਂ ਆਪਣੀ ਉਤਸ਼ਾਹ ਤੇ ਸ਼ਰਧਾ ਭਾਵਨਾ ਨਾਲ ਜੋ ਵੀ ਸਾਡੀ ਮਨੋਕਾਮਨਾ ਸੀ ਉਹ ਪੰਜ ਚੁਪਹਿਰਿਆਂ ਦੇ ਵਿੱਚ ਸਾਡੀ ਪੂਰੀ ਹੋਈ ਆ। ਤੇ ਇਹ ਆਸ ਮੁਰਾਦ ਜਿਹੜੀ ਆ ਸਾਰੀ ਸੰਗਤ ਲੈ ਕੇ ਮਤਲਬ ਚੱਲਦੀ ਆ। ਤੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਸੰਗਤਾਂ ਦਾ ਇਕੱਠ, ਇੰਨੀ ਕੁ ਜ਼ਿਆਦਾ ਗਰਮੀ, ਪਸੀਨੇ ਪਸੀਨੀ ਸਾਰੇ ਲੋਕ ਹੋਏ ਨੇ। ਸੰਗਤ ਇੱਕ ਦੂਜੇ ਨੂੰ ਪੱਖੀ ਝੱਲ ਰਹੀ ਆ ਤੇ ਵਾਹਿਗੁਰੂ ਦਾ ਜਾਪ ਕਈ ਸੰਗਤ ਜਿਹੜੀ ਉਹ ਕਰ ਰਹੀ ਆ ਆਪਣੇ ਮੂੰਹ ਦੇ ਵਿੱਚ ਅੰਤਰ ਧਿਆਨ ਹੋ ਕੇ। ਤੇ ਸਾਈਡਾਂ ਦੇ ਉੱਪਰ ਪ੍ਰੋਪਰ ਜਿਹੜਾ ਉਹ ਜਲ ਦਾ ਮਤਲਬ ਪ੍ਰਬੰਧ ਕੀਤਾ ਹੋਇਆ ਆ ਤੇ ਸਾਰੇ ਜਿਹੜੇ ਸੇਵਾਦਾਰ ਨੇ ਉਹ ਲਾਈਨਾਂ ਦੇ ਵਿੱਚ ਖੜੇ ਹੀ ਸੰਗਤ ਨੂੰ ਜਲ ਜਿਹੜਾ ਆ ਉਹ ਛਕਾਉਂਦੇ ਨੇ।
ਦੋ ਤੋਂ ਢਾਈ ਢਾਈ ਘੰਟੇ ਲਾਈਨ ਦੇ ਵਿੱਚ ਖਲੋਣ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਅਸੀਂ ਮੱਥਾ ਟੇਕਣ ਵਾਸਤੇ ਜਾ ਰਹੇ ਸੀ ਕਿ ਪ੍ਰੋਪਰ ਫਿਰ ਗੇਟ ਦੇ ਉੱਤੇ ਥੋੜਾ ਟਾਈਮ ਖਲੋਣਾ ਪੈਂਦਾ ਹੈ ਸੰਗਤਾਂ ਨੂੰ, ਕਿਉਂਕਿ ਸੇਵਾਦਾਰ ਜਿਹੜੇ ਆਪਣੇ ਹਿਸਾਬ ਦੇ ਨਾਲ ਕਿ ਦਰਬਾਰ ਦੇ ਵਿੱਚ ਵੀ ਸੰਗਤ ਦਾ ਇਕੱਠ ਨਾ ਜ਼ਿਆਦਾ ਹੋਵੇ, ਆਰਾਮ ਨਾਲ ਸਾਰੇ ਮੱਥਾ ਟੇਕ ਟੇਕ ਕੇ ਅੰਦਰ ਜਾਈ ਜਾਣ। ਬਹੁਤ ਵਧੀਆ ਜਿਹੜਾ ਸੇਵਾਦਾਰ ਨੇ, ਦੋ ਸੌ ਢਾਈ ਸੌ ਬੰਦਾ ਸੇਵਾਦਾਰ ਆ ਇਸ ਗੁਰਦੁਆਰੇ ਦੇ ਵਿੱਚ, ਜਿਹੜੇ ਆਪਣੀ ਸੇਵਾ ਨੂੰ ਬਖੂਬੀ ਨਿਭਾਉਂਦੇ ਨੇ ਤੇ ਸੰਗਤਾਂ ਦਾ ਧਿਆਨ ਰੱਖਦੇ ਨੇ। ਇਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਹੋਏ, ਮੱਥਾ ਟੇਕਿਆ ਤੇ ਰਸ਼ ਤੁਸੀਂ ਦਰਬਾਰ ਸਾਹਿਬ 'ਚ ਵੀ ਦੇਖ ਸਕਦੇ ਹੋ। ਜਿਹੜੇ ਸੰਗਤ ਮਾਰਨਿੰਗ ਜਲਦੀ ਆ ਜਾਂਦੀ ਆ, ਉਹ ਸੰਗਤ ਫਿਰ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਆ ਕਿ ਉਹ ਅੰਦਰ ਦਰਬਾਰ ਦੇ ਵਿੱਚ ਚੁਪਹਿਰਾ ਸਾਹਿਬ ਆਰਾਮ ਨਾਲ ਸੁਣ ਸਕਦੇ ਆ ਤੇ ਅੰਦਰ ਹੀ ਬੈਠ ਜਾਂਦੇ ਆ। ਪਰ ਜ਼ਿਆਦਾਤਰ ਜਿਹੜੀ ਸੰਗਤ ਆ, ਉਹਨਾਂ ਨੂੰ ਸੇਵਾਦਾਰ ਜਿਹੜੇ ਆ ਉਹ ਮੱਥਾ ਟੇਕਣ ਤੋਂ ਬਾਅਦ ਬੋਲ ਦਿੰਦੇ ਕਿ ਜਲਦੀ ਜਲਦੀ ਤੁਸੀਂ ਬਾਹਰ ਨੂੰ ਜਾਈ ਜਾਓ, ਕਿਉਂਕਿ ਅੰਦਰ ਦਰਬਾਰ ਦੇ ਵਿੱਚ ਸੰਗਤ ਦਾ ਜਿਹੜਾ ਉਹ ਰਸ਼ ਨਾ ਪਵੇ, ਤਾਂ ਜੋ ਸਾਰੀ ਸੰਗਤ ਜਿਹੜੀ ਆ ਉਹ ਮੱਥਾ ਆਰਾਮ ਨਾਲ ਟੇਕ ਸਕੇ। ਮੱਥਾ ਟੇਕ ਕੇ, ਅਰਦਾਸ ਕਰਵਾ ਕੇ ਤੇ ਅਸੀਂ ਬਾਹਰ ਦਰਬਾਰ ਸਾਹਿਬ ਤੋਂ ਬਾਹਰ ਹਾਲ ਦੇ ਵਿੱਚ ਆ ਗਏ।
ਦਰਬਾਰ ਸਾਹਿਬ ਤੋਂ ਬਾਹਰ ਨਿਕਲ ਕੇ ਮੱਥਾ ਟੇਕ ਕੇ ਅਸੀਂ ਬਾਹਰ ਦੇਖਿਆ ਕਿ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਸੀ ਤੇ ਤਿਲ ਸੁੱਟਣ ਲਈ ਵੀ ਜਗ੍ਹਾ ਨਹੀਂ ਸੀ ਤੇ ਪੈਰ ਰੱਖਣ ਦੀ ਜਗ੍ਹਾ ਬਿਲਕੁਲ ਵੀ ਨਹੀਂ ਸੀ। ਤੇ ਅਸੀਂ ਆਪਣੇ ਵਾਸਤੇ ਜਗ੍ਹਾ ਦੇਖ ਰਹੇ ਸੀ ਕਿਉਂਕਿ ਚੁਪਹਿਰਾ ਸਾਹਿਬ ਚਾਰ ਘੰਟੇ ਦਾ ਕੱਟਣਾ ਸੀ ਤੇ ਦੇਖ ਰਹੇ ਸੀ ਕਿ ਕਿੱਥੇ ਸਾਨੂੰ ਜਗ੍ਹਾ ਮਿਲੇ ਤੇ ਅਸੀਂ ਕਿੱਥੇ ਬੈਠ ਜਾਈਏ। ਤੇ ਲੱਭਦੇ ਲੱਭਾਉਂਦਿਆਂ ਫਿਰ ਸਾਨੂੰ ਇੱਥੇ ਟੈਂਟ ਦੇ ਥੱਲੇ ਜਿਹੜੀ ਉਹ ਜਗ੍ਹਾ ਮਿਲ ਗਈ ਸੀ। ਗਰਮੀ ਤਾਂ ਬਹੁਤ ਸੀ, ਪਰ ਸਾਨੂੰ ਬੈਠਣ ਲਈ ਜਗ੍ਹਾ ਮਿਲ ਗਈ ਸੀ।
ਅੰਦਰ ਵੀ ਜਗ੍ਹਾ ਹੁੰਦੀ ਹੈ ਜੇ।
ਅੰਦਰ ਨਹੀਂ ਹੋਣੀ।
ਚੌਪਹਿਰਾ ਸਾਹਿਬ ਤੋਂ ਬਾਅਦ ਅਸੀਂ ਆਪਣੀ ਅਰਦਾਸ ਅ, ਮਨੋਕਾਮਨਾ ਆਪਣੀ ਪੂਰਨ ਕਰਨ ਦੇ ਲਈ ਕਰਕੇ ਤੇ ਅਸੀਂ ਜੋੜਾ ਸਾਹਿਬ ਲੈ ਕੇ ਤੇ ਅ, ਬੱਸ ਸਟਾਪ ਵੱਲ ਨੂੰ ਆਪਣੀ ਵੱਲ ਨੂੰ ਚੱਲ ਪਏ ਸੀ, ਕਿਉਂਕਿ ਬੱਸ ਦਾ ਜਿਹੜਾ ਟਾਈਮ ਚਾਰ ਵਜੇ ਦਾ ਸੀ ਤੇ ਅਰਦਾਸ ਹੁੰਦਿਆਂ ਤੇ ਮੁੱਖ ਵਾਕ ਲੈਂਦਿਆਂ ਸਾਢੇ ਚਾਰ ਵੱਜ ਜਾਂਦੇ ਸੀ ਤੇ ਬੱਸ ਦੂਰ ਜਾਣੀ ਹੁੰਦੀ ਸੀ ਤੇ ਬੱਸ ਵਾਲੇ ਦਾ ਟਾਈਮ ਚਾਰ ਵਜੇ ਦਾ ਸੀ। ਤਾਂ ਅਸੀਂ ਆਪਣੀ ਅਰਦਾਸ ਆਪ ਖੁਦ ਕਰਕੇ ਤੇ ਬੱਸ ਵੱਲ ਨੂੰ ਤੁਰ ਪਏ।
ਚੌਪਹਿਰਾ ਸਾਹਿਬ ਕੱਟਣ ਤੋਂ ਬਾਅਦ ਇੱਕਦਮ ਸੰਗਤਾਂ ਦਾ ਜਿਹੜਾ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਸਾਰੀਆਂ ਸੰਗਤਾਂ ਨੇ ਆਪਣੀਆਂ ਆਪਣੀਆਂ ਬੱਸਾਂ ਵੱਲ ਨੂੰ, ਆਪਣੇ ਆਪਣੇ ਸਾਧਨਾਂ ਵੱਲ ਨੂੰ ਜਾਣਾ ਹੁੰਦਾ ਹੈ ਤੇ ਰਸਤੇ ਦੇ ਵਿੱਚ ਥਾਂ ਥਾਂ ਤੇ ਛਬੀਲਾਂ, ਜਲ ਦੇ ਲੰਗਰ ਲੱਗੇ ਹੋਏ ਨੇ ਤੇ ਸੰਗਤਾਂ ਜਿਹੜੀਆਂ ਉਹ ਸੇਵਾ ਕਰ ਰਹੀਆਂ ਨੇ, ਜਲ ਵਰਤਾ ਰਹੀਆਂ। ਠੰਡਾ ਮਿੱਠਾ ਜਲ ਜਿਹੜਾ ਆ ਉਹ ਹਰ ਐਤਵਾਰ ਨੂੰ ਹਰ ਜਗ੍ਹਾ ਜਗ੍ਹਾ ਦੇ ਉੱਤੇ ਜਿਹੜਾ ਉਹ ਲੱਗਿਆ ਮਿਲਦਾ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਤ ਭੂਰੀ ਵਾਲਿਆਂ ਨੇ ਯਾਤਰੀ ਨਿਵਾਸ ਜਿਹੜਾ ਉਹ ਬਣਾਇਆ ਹੋਇਆ ਹੈ, ਨਵੀਂ ਬਿਲਡਿੰਗ ਬਣੀ ਹੋਈ ਹੈ ਕਿ ਜਿਹੜੇ ਯਾਤਰੀ ਦੂਰਾਂ ਤੋਂ ਆਉਂਦੇ ਨੇ, ਰਾਤ ਸਟੇ ਕਰਨਾ ਚਾਹੁੰਦੇ ਨੇ ਤੇ ਇੱਥੇ ਆਰਾਮ ਨਾਲ ਆਪਣਾ ਰੁਕ ਸਕਦੇ ਨੇ। ਇਹ ਗੁਰਦੁਆਰਾ ਸਾਹਮਣੇ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ। ਤੇ ਅਸੀਂ ਰਸਤੇ ਦੇ ਵਿੱਚ ਜਾ ਰਹੇ ਸੀ ਵਾਪਸ ਆਪਣੀ ਬੱਸ ਵੱਲ ਨੂੰ ਤੇ ਹਰ ਇੱਕ ਜਗ੍ਹਾ ਦੇ ਉੱਤੇ ਠੰਡਾ ਮਿੱਠਾ ਜਲ ਦੇ ਲੰਗਰ ਤੇ ਥਾਂ ਥਾਂ ਤੇ ਅਲੱਗ-ਅਲੱਗ ਲੰਗਰ ਜਿਹੜੇ ਉਹ ਲੱਗੇ ਹੋਏ ਸੀ ਤੇ ਅਰਦਾਸ ਦੀ ਆਵਾਜ਼ ਸਾਨੂੰ ਆ ਰਹੀ ਸੀ, ਕਿਉਂਕਿ ਅਰਦਾਸ ਜਿਹੜੀ ਆ ਉਹ ਚੱਲ ਰਹੀ ਸੀ। ਪਰ ਜੇ ਅਸੀਂ ਅਰਦਾਸ ਸੁਣਦੇ ਤਾਂ ਅਸੀਂ ਲੇਟ ਹੋ ਜਾਂਦੇ, ਅਸੀਂ ਬੱਸ ਤੱਕ ਨਹੀਂ ਪਹੁੰਚ ਸਕਦੇ ਸੀ ਫਿਰ।
ਵੀਰ ਬਾਲ ਲੈ ਲਾ।
ਕੀ ਕਰੂੰਗਾ ਮੈਂ ਫੋਨ?
ਲੈ ਲਾ ਖੇਡੀ।
ਨਹੀਂ ਨਹੀਂ।
ਖੇਡੀ ਲੈ ਲਾ। ਓਏ ਵੀਰੇ, ਮਨਾ ਨਹੀਂ ਕਰਨਾ, ਤੂੰ ਆਈਫੋਨ ਰੱਖਿਆ ਤੈਨੂੰ।
ਮੈਂ ਆਈਫੋਨ ਰੱਖਿਆ ਇਹ ਕਿਸੇ ਦਾ, ਮੇਰਾ ਥੋੜੀ।
ਨਹੀਂ, ਤੇਰਾ ਹੀ ਆ। ਹਾਏ ਵੀਰਾ, ਬੋਲ ਲਾ।
ਨਹੀਂ ਨਹੀਂ, ਬਾਲ ਕੀ ਕਰਨੀ ਆ।
ਤੇ ਇੱਥੇ ਅੰਬਾਂ ਦਾ ਲੰਗਰ ਲੱਗਾ ਹੋਇਆ ਸੀ ਤੇ ਸੰਗਤਾਂ ਨੂੰ ਅੰਬਾਂ ਦਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਸੀ।
ਮੈਂਗੋ ਸ਼ੇਕ ਦਾ, ਮੈਂਗੋ ਸ਼ੇਕ ਦਾ ਬ੍ਰਹਮੀ ਦਾ।
ਤੇ ਅੱਗੇ ਇੱਕ ਹੋਰ ਲੰਗਰ ਲੱਗਾ ਹੋਇਆ ਸੀ ਠੰਡੇ ਮਿੱਠੇ ਜਲ ਦਾ, ਤੇ ਇਹਨਾਂ ਵੀਰਾਂ ਤੋਂ ਅਸੀਂ ਪੁੱਛਿਆ ਤੇ ਇਹਨਾਂ ਨੇ ਕਿਹਾ ਸੀ ਅਸੀਂ ਫਿਰੋਜ਼ਪੁਰ ਏਰੀਏ ਤੋਂ ਤੇ ਮੋਗਾ ਏਰੀਆ ਤੋਂ ਆ, ਤੇ ਅਸੀਂ ਹਰ ਐਤਵਾਰ ਨੂੰ ਹੀ ਆਪਣਾ ਜਿਹੜਾ ਲੰਗਰ ਹੈ ਇਦਾਂ ਹੀ ਲਗਾਉਂਦੇ ਆ ਤੇ ਸੇਵਾ ਕਰਦੇ ਆ।
ਮਤਲਬ ਜੇ ਬਾਬਾ ਜੀ ਦੇ ਘਰ ਆਪਾਂ ਆਏ ਆ, ਗਰਮੀ ਆ, ਪਰ ਗਰਮੀ ਨੂੰ ਕੱਟਣ ਵਾਸਤੇ ਸੰਗਤਾਂ ਨੇ ਇੰਨੀ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਾਏ ਹੋਏ ਆ ਕਿ ਨਜ਼ਾਰਾ ਹੀ ਲਿਆਂਦਾ।
M R
ਤੇ ਚੁਪਹਿਰਾ ਸਾਹਿਬ ਦੀ ਸਮਾਪਤੀ ਦੇ ਟਾਈਮ ਤੇ ਜਿਹੜਾ ਇਕੱਠ ਹੋਰ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਸਾਰੀਆਂ ਸੰਗਤਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੇ ਵਹੀਕਲ ਵੱਲ ਜਲਦੀ ਜਲਦੀ ਪਹੁੰਚੀਏ, ਸਾਡਾ ਵਹੀਕਲ ਨਾ ਤੁਰ ਪਏ, ਸਾਡੀਆਂ ਬੱਸਾਂ ਨਾ ਚੱਲ ਪੈਣ। ਤੇ ਸੰਗਤਾਂ ਦਾ ਜਿਹੜਾ ਇਕੱਠ ਇੰਨਾ ਹੋ ਜਾਂਦਾ ਕਿ ਆਟੋ ਵੀ ਨਹੀਂ ਲੰਘ ਸਕਦਾ, ਬਾਈਕ ਲੰਘਣੀ ਵੀ ਔਖੀ ਹੋ ਜਾਂਦੀ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਵੱਡੇ ਵੱਡੇ ਕੈਨ ਰੱਖੇ ਹੋਏ ਆ ਤੇ ਉਹਨਾਂ ਵਿੱਚ ਤੇ ਉਹਨਾਂ ਦੇ ਵਿੱਚ ਬਰਫ਼ ਪਾ ਕੇ ਜਲ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਤੇ ਇੱਥੇ ਜਗ੍ਹਾ ਜਗ੍ਹਾ ਦੇ ਉੱਪਰ ਠੰਡੀ ਮਿੱਠੀ ਸ਼ਰਦਾਈ ਦੇ ਲੰਗਰ ਲੱਗੇ ਹੋਏ ਸੀ ਤੇ ਸੰਗਤਾਂ ਜਿਹੜੀਆਂ ਉਹ ਜਲ ਪਾਣੀ ਛਕ ਕੇ ਆਪਣੇ ਘਰਾਂ ਨੂੰ ਰਵਾਨਾ ਹੋ ਰਹੀਆਂ ਸੀਗੀਆਂ। ਤੇ ਨਾਲ ਹੀ ਇੱਥੇ ਜਿਹੜਾ ਕੜ੍ਹੀ ਤੇ ਪ੍ਰਸ਼ਾਦਿਆਂ ਦਾ ਲੰਗਰ ਲੱਗਾ ਹੋਇਆ ਸੀ ਤੇ ਸੰਗਤਾਂ ਜਿਹੜੀਆਂ ਪ੍ਰਸ਼ਾਦੇ ਛਕ ਕੇ ਲੈ ਕੇ ਤੇ ਆਪਣੇ ਆਪਣੇ ਘਰਾਂ ਨੂੰ ਰਵਾਨਗੀ ਕਰ ਰਹੀਆਂ ਸੀ।